ਮੇਰਾ ਨਾਮ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਪਿੰਡ ਤਲੰਡੀ ਨਾਰਿਆ ਜੀ ਹਾਂਜੀ ਤੇ ਮੈਂ ਮੱਝ ਵੀ ਸੇਖਿਆ ਜੀ ਤੇ ਸਾਡਾ ਇਹ ਥਾਂ ਦਾ ਚੱਲੜਿਆ ਕਾਫੀ 2017 ਤੋਂ ਜੀ ਇਹ ਕੇਸ ਬੜੇ ਦੂਰ ਤੱਕ ਆ ਹੀ ਪਹੁੰਚੇ ਆ ਉਹ ਹਰਜੀਤ ਸਿੰਘ ਐਸਆਈ ਐਸਐਚਓ ਮਨਜੀਤ ਸਿੰਘ ਜਿਹੜੇ ਕਿ ਪੁਲਿਸ ਮੁਲਾਜ਼ਮ ਹੈ ਦੋਨੇ ਉਹਨਾਂ ਨੇ ਧੱਕੇ ਨਾਲ ਥਾਂ ਬਲਿਆ ਆ ਗੈਂਗਸਟਰ ਮੰਗਾ ਕੇ ਰਫਲਾਂ ਬੰਦੂਕਾਂ ਲਿਆ ਕੇ ਇੱਥੇ ਸਾਡੇ ਕੋਲ ਜੋ ਕਿ ਉਸ ਟਾਈਮ ਅਸੀਂ ਘਰ ਵੀ ਨਹੀਂ ਆਈਆਂ ਫਿਰ ਇਹ ਇਹਨਾਂ ਦੇ ਪਾਸ ਕੇ ਪੰਚਾਇਤ ਦੇ ਵੀ ਪੰਚਾਇਤ ਦੇ ਵੀ ਸਾਡੀ ਨਹੀਂ ਸੁਣੀ ਕਹਿੰਦੇ ਉਹ ਤਗੜੇ ਬੰਦੇ ਆ ਤੇ ਉਹਨਾਂ ਦੀ ਚਲਣੀ ਜੋ ਤੁਹਾਡਾ ਨਹੀਂ ਕੋਈ ਚਲਣੀ ਉਸ ਤੋਂ ਬਾਅਦ ਫਿਰ ਆਈ ਆਪਣੇ ਮੁੱਖ ਮੰਤਰੀ ਕੋਲ ਗਏ ਆ ਫਿਰ ਚੰਡੀਗੜ੍ਹ ਡਿਪਟੀ ਡਾਇਰੈਕਟਰ ਦੇ ਪਾਸ ਵੀ ਗਏ ਆ ਉਹ ਵੀ ਚਿੱਠੀਆਂ ਉਹਨੇ ਕੱਢੀਆਂ ਉਹਨੇ ਵੀ ਆਖਿਆ ਕਿ ਤੁਹਾਡੀ ਸੁਣਾਈ ਨਹੀਂ ਹੋਣੀ ਹੈ ਤੁਸੀਂ ਆਪਣਾ ਹੋਰ ਕੋਈ ਕੰਮ ਕਰੋ ਤੁਹਾਡੀ ਨਹੀਂ ਉਹਨਾਂ ਚੱਲਣ ਦੀ ਇਹ ਕਿਹੜਾ ਥਾਂ ਜੋ ਜੀ ਇਹ ਪੰਚਾਇਤੀ ਥਾਂ ਜੋ ਜੀ ਦੋ ਕਨਾਲਾਂ ਦੋ ਮਰਲੇ ਥਾਂ ਜੋ ਜੀ ਤੇ ਇਹ ਕੇਸ ਜਿੱਤੇ ਹੋਇਆ ਡਿਪਟੀ ਡਾਇਰੈਕਟਰ ਕੋਲ ਹੈ। ਹਾਂਜੀ ਪੰਚਾਇਤ ਦੇ ਹੱਕ ਚ ਹੋਇਆ ਇਹ। ਤੁਹਾਡਾ ਕੀ ਰੋਲਾ ਸਾਡਾ ਰੋਲਾ ਇਹ ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਆ। ਸਾਨੂੰ ਜਾਣ ਵਾਤੀ ਰਸਤਾ ਮਿਲਣਾ ਚਾਹੀਦਾ ਆ। ਉਹਨਾਂ ਨੂੰ ਤਰਾਜੀ ਦੀ ਇਹ ਤੁਹਾਡੇ ਉਹਨਾਂ ਨੂੰ ਤਰਾਜੀ ਇਹ ਕਿ ਉਹ ਜੱਟ ਹੁਣ ਕਰਕੇ ਸਾਡੇ ਨੇ ਵਿਕਤਰੀ ਕਰਦੇ ਆ। ਜੋ ਕਿ ਅਹੀ ਆ ਕੋਠੀ ਪਈ ਹੋ ਸੜਾ ਸੜਾ ਮਟੀਰੀਅਲ ਇਸੇ ਰਾਹ ਥਣੀ ਆਉਂਦਾ ਹੀ ਕੱਚਾ ਰਸਤਾ ਹੀ। ਅਹੀ ਪੱਕਾ ਰਸਤਾ ਕਰਨ ਦੇ ਚੱਕਰ ਚ ਪੰਚਾਇਤਾਂ ਨੂੰ ਕਹਿਣ ਦੇ ਆ ਵੀ ਵੋਟਾਂ ਤੁਹਾਨੂੰ ਤਾਂ ਪਉਣੀਆਂ ਸਾਨੂੰ ਇਹ ਪੱਕਾ ਰਸਤਾ ਬਣਾ ਕੇ ਦਿਓ। ਪਰੇਸ਼ਾਨੀ ਹੁੰਦੀ ਹੈ ਪਰੇਸ਼ਾਨੀ ਦੀ ਗੱਲ ਤੋਂ ਵੱਧ ਤਾਂ ਦਸੀਏ ਕਿ ਨਹੀਂ ਪਰੇਸ਼ਾਨੀ ਆ ਬਹੁਤ ਜਿਆਦੀ ਪਰੇਸ਼ਾਨੀ ਆ ਹਣ ਜਾਣ ਵਾਤੀ ਸਾਨੂੰ ਹਾਂਜੀ ਬੜੀ ਗਰੇ ਗੰਦਾ ਪਾਣੀ ਖਲੋਤਾ ਹੁੰਦਾ ਮੱਛਰ ਆਦਾ ਬੱਚੇ ਬਿਮਾਰ ਹੋਣਦੇ ਆ ਅਸੀਂ ਆਪ ਸਿਆਣੇ ਬਿਮਾਰ ਹੋਣਦੇ ਮੱਛਰ ਲੜ ਲੜ ਕੇ ਤੇ ਮਨ ਸਾਡੀ ਕਿਸੇ ਨਹੀਂ ਹੋਣਦੇ ਨਹੀਂ ਪੰਚਾਇਤੀ ਥਾਂ ਦਾ ਉਹਨਾਂ ਦਾ ਵਿੱਚ ਕੀ ਰੋਲ ਹੈ ਉਹਨਾਂ ਦਾ ਕੋਈ ਰੋਲ ਨਹੀਂ ਧੱਕੇ ਸਾਈ ਕੀਤੀ ਉਹਨਾਂ ਨੇ ਹਾਂਜੀ ਜਾਤੀਵਾਚਕ ਦੇ ਨਾਲੋਂ ਤਾਂ ਟੁੱਟੇ ਹੋਏ ਆ ਹਾਂਜੀ ਹੁਣ ਕੀ ਭਰੋ ਸਾਡੇ ਜਿੰਨਾਂ ਨੂੰ ਮਿਲੇ ਹੋਈ ਹੁਣ ਇਹ ਆਪਣੇ ਸਵਸਥਾ ਬਾਲ ਬਾਲਮੀਕ ਬਾਬਾ ਨਾ 70 ਸਾਡੇ ਨਾਲ ਘਲੇ ਹੋਈ ਆ ਆਈ ਆ ਵੀ ਆਈ ਤੁਹਾਡੇ ਭਰਾ ਆ ਸਾਡਾ ਮਸਲਾ ਹਲ ਕਰੋ ਉਹਨਾਂ ਨੇ ਆਖਿਆ ਵੀ ਠੀਕ ਆ ਤੂੰ ਅਸੀਂ ਮਸਲਾ ਤੁਹਾਡਾ ਹਲ ਕਰੂਗਾ ਨਾ ਤਿੰਨ ਤਰੀਕ ਨੂੰ ਅਸੀਂ ਤਰਨਾ ਲਾਉਣਾ ਨਹੀਂ ਅਸੀਂ ਆਪਣੇ ਮੀਰਾਕੋਟ ਏਅਰਪੋਰਟ ਤੇ ਹਾਂਜੀ ਹੁਣ ਸਾਰੇ ਇਕੱਠੇ ਹੋ ਗਏ ਜਿੱਥੇ ਬੰਦੀਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਨਸਾਫ਼ ਦਿਵਾ ਕੇ ਛੱਡਾਂਗੇ। ਪਰ ਤੁਹਾਡੇ ਇਸ ਧਰਮ ਦੇ ਨਾਲ ਆਮ ਜਨਤਾ ਨੂੰ ਤੇ ਪਰੇਸ਼ਾਨੀ ਹੋ ਗਈ। ਭਾਜੀ ਆਮ ਜਨਤਾ ਨੂੰ ਸਾਡੀ ਮਜਬੂਰੀ ਬਣ ਚੁੱਕੀ ਹੋਣਾ। ਅਸੀਂ 7-8 ਸਾਲ ਤੋਂ ਪਰੇਸ਼ਾਨ ਹੋਣ ਦੇ ਆ ਕੀ ਕਰੀਏ? ਕਿਹਦਾ ਪੁੱਲਾ ਭਰੀਏ ਅਸੀਂ? ਸਾਡੀ ਇਨੀ ਮਜਬੂਰੀ ਬਣ ਗਈ ਹੈ ਜਾਈ ਤੇ ਇਸ ਤੋਂ ਜ਼ਿਗਾ ਕੋਈ ਇੱਕ ਨੇ ਖੁਦ ਹੀ ਮਰੀ ਜੀਏ ਕੋਥੇ ਪਾ ਗਏ। ਜਿੰਨਾ ਰਸਤਾ ਹੈ ਸਾਡੇ ਬੱਚੇ ਨਹੀਂ ਜਾ ਸਕਦੇ। ਕੋਸ ਨਹੀਂ ਕੋਈ ਜਾ ਸਕਦਾ ਰਸਤੇ ਨਹੀਂ। ਇਨੀ ਪਰੇਸ਼ਾਨੀ ਹੋਈ ਹੈ ਸਾਡੀ। ਘਾਟਮ ਦੀ ਮੰਗ ਕਰਦੇ ਹਾਂ। ਅਸੀਂ ਸਾਨੂੰ ਕੋਈ ਕਦੇ ਇਨਸਾਫ਼ ਦਿਵਾਓ ਸਾਨੂੰ। ਜੀ। ਹਾਂਜੀ ਸਾਡਾ ਰਸਤਾ ਖੋ ਲੋ ਸਾਡਾ ਪਾਣੀ ਦਾ ਵਿਕਾਸ ਕਰੋ ਸਾਡੀ ਤੇ ਇਹੀ ਮੰਗ ਹੈ ਸਾਨੂੰ ਧਰਨ ਲਾਉਣ ਦੀ ਜਰੂਰਤ ਹੀ ਨਾ ਪਵੇ ਜੇ ਨਹੀਂ ਇਨਸਾਫ ਹੋ ਲੋਗੇ ਫੇਰ ਹੀ ਲਗਾਤਾਰ ਧਰਨਾਂ ਲਾ ਕੇ ਰੱਖਾਂਗੇ ਜੀ ਹਾਂ ਜੀ ਸਤਿਨਾਮ ਦਾ ਸਤਿਕਾਰ ਮੈਂ ਬਾਬਾ ਰਮਨ ਸ਼ਾਹ ਜੀ ਪਿੰਡ ਤਲਵੰਡੀ ਨਾਰ ਜ਼ਿਲ੍ਹਾ ਅੰਮ੍ਰਿਤਸਰ ਜੀ ਤਹਿਸੀਲ ਅਜ਼ਨਾਲਾ ਦਾ ਰਹਿਣ ਵਾਲਾ ਹਾਂ ਜੋ ਕਿ ਗੁਰੂ ਗਿਆਨਾਥ ਵਾਲਬਿਕ ਧਰਮ ਸਮਾਜ ਦੇ ਸਰਪ੍ਰਸਤ ਸੰਤ ਬਾਬਾ ਨਛੱਤਰ ਰਾਹ ਜੀ ਜੋ ਸਾਡੀ ਜਥੇਬੰਦੀ ਦੇ ਮੁਖੀ ਹਨ ਅਸੀਂ ਉਹਨਾਂ ਦੀ ਸੰਸਥਾ ਦੇ ਨਾਲ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ ਪੰਜਾਬ ਲੈਵਲ ਤੇ ਜੋ ਇਹ ਸਾਥੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਤੇ ਸਰਦਾਰ ਨਰਿੰਦਰ ਸਿੰਘ ਜੀ ਜੋ ਲਗਾਤਾਰ 8 ਸਾਲ ਤੋਂ ਸੰਘਰਸ਼ ਕਰ ਰਹੇ ਹਨ ਪਰ ਜੋ ਸਾਡੇ ਨਗਰ ਦੇ ਦੋ ਪੁਲਿਸ ਮੁਲਾਜ਼ਮਾ ਹਨ ਉਹਨਾਂ ਨੇ ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਣ ਦਿੱਤੀ ਤੇ ਇਸ ਪਰਿਵਾਰ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੀ ਮਾਮਲਾ ਕੀ ਹੈ ਮਾਮਲਾ ਜੀ 2017 ਦੇ ਵਿੱਚ ਉਹਨਾਂ ਨੇ ਇਹ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ ਜੋ ਕਿ ਜਗਾ ਪੰਚਾਇਤ ਦੀ ਹੈ ਪਰ ਇਹ ਪਰਿਵਾਰ ਦੀ ਮੰਗ ਹੈ ਵੀ ਸਾਨੂੰ ਸਾਡੇ ਘਰ ਦਾ ਨਕਾਸੀ ਕੀਤੀ ਜਾਵੇ ਤੇ ਰਸਤਾ ਦਿੱਤਾ ਜਾਵੇ। ਬਾਕੀ ਥਾਣਾ ਦਾ ਸਾਡਾ ਕੋਈ ਲੈਣ ਦੇ ਨਹੀਂ। ਤੁਸੀਂ ਨੂੰ ਜਿਸ ਤਰ੍ਹਾਂ ਮਰਤਣਾ ਵਰਤੋ ਪਰ ਉਹ ਪਰਿਵਾਰ ਨੇ ਕਿਹਾ ਉਹ ਤੁਹਾਨੂੰ 1 ਇੰਚੀ ਵੀ ਥਾਂ ਨਹੀਂ ਦੇਣਾ ਹੈ। ਜਿਹੜੇ ਪਰਿਵਾਰ ਨੇ ਉਹ ਸਰਦਾਰ ਮਨਜੀਤ ਸਿੰਘ ਪੰਜਾਬ ਪੁਲਿਸ ਵਿੱਚ ਨੇ ਤੇ ਸਰਦਾਰ ਹਰਜੀਤ ਸਿੰਘ ਉਹ ਵੀ ਪੰਜਾਬ ਪੁਲਿਸ ਵਿੱਚ ਨੇ। ਦੋਨੇ ਸਗੇ ਭਰਾ ਨੇ। ਇਹ ਜੇ ਨਾਲੋਂ ਜ਼ਿਆਦਾ ਗੜ ਗਿਆ। ਇਹ ਪਰਿਵਾਰ ਸਰਦਾਰ ਨਰਿੰਦਰ ਸਿੰਘ, ਲਖਵਿੰਦਰ ਸਿੰਘ ਮਜਬੀ ਸਿੱਖ ਸਮਾਜ ਨਾਲ ਸੰਬੰਧ ਰੱਖਦੇ ਨੇ। ਔਰ ਇਹ ਉਹ ਜੱਟ ਸੇ ਇੱਕ ਪਰਿਵਾਰ ਨੇ। ਉਹਨਾਂ ਨੇ ਇਹਨਾਂ ਬਹੁਤ ਜ਼ਿਆਦੀ ਬਦਸਲੂਕੀਆਂ ਕੀਤੀਆਂ ਜੋ ਕਿ ਨਾਲ ਜਾਤੀ ਸੂਚਕ ਸ਼ਬਦ ਵੀ ਵਰਤਦੇ ਰਹੇ ਆ ਕਿ ਇੱਥੇ ਧੱਕਾ ਵੀ ਕਰਦੇ ਰਹੇ ਆ ਕਿ ਜੋ ਵੀ ਉਹਨਾਂ ਦੇ ਮਨ 'ਚ ਆਉਣਾ ਕਈ ਵੇਲੇ-ਕਵੇਲੇ ਆ ਕੇ ਉਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਉਹ ਕਰਦੇ ਰਹੇ ਆ ਤੇ ਜੋ ਵੀ ਉਹਨਾਂ ਨੇ ਕਬਜ਼ਾ ਕੀਤਾ ਇਹ ਗੁੰਡਾਗਰਦੀ ਨਾ ਕੀਤਾ ਜੋ ਇੱਥੇ ਲਾਮਲਸ਼ਕਰ ਲਿਆ ਕੇ ਵੀ ਉਹਨਾਂ ਦੇ ਨਾਂ ਤੇ ਬੋਲਦੀ ਹੈ ਜ਼ਮੀਨ ਨਹੀਂ ਜੀ ਇਹ ਜ਼ਮੀਨ ਪੰਚਾਇਤ ਦੇ ਨਾਂ ਬੋਲਦੀ ਜਾਨੀ ਕਿ ਪੰਚਾਇਤ ਦੀ ਜ਼ਮੀਨ ਹੈ ਇਹ ਉਹਨਾਂ ਦੀ ਨਹੀਂ ਉਹ ਕਿਹੜੇ ਤਰਾਜ ਆ ਉਹਨਾਂ ਨੂੰ ਪਤਾ ਨਹੀਂ ਜੀ ਕੀ ਤਰਾਜ ਆ ਕਾ ਆਪਣੀ ਉਹ ਵਰਦੀ ਦਾ ਰੋਬ ਰੋਬ ਦਿਖਾਉਂਦੇ ਆ ਤੇ ਇਹਨਾਂ ਨਾਲ ਜਾਤੀ ਵਿਦਗਰਾ ਕਰਦੇ ਆ ਤੁਸੀਂ ਜਿਸੇ ਵੱਡੇ ਅਧਿਕਾਰੀ ਨੂੰ ਮਿਲੇ ਹੋ ਸਾਰੇ ਨੂੰ ਮਿਲੇ ਜੀ ਐਸਐਸਪੀ ਨੂੰ ਮਿਲੇ ਇਥੋਂ ਤੱਕ ਇਹਨਾਂ ਨੇ ਮੁੱਖ ਮੰਤਰੀ ਤੱਕ ਚਿੱਠੀਆਂ ਕੱਢੀਆਂ 2017 ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਨਾਂ ਨੇ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਿਆ ਪਰ ਇਹ ਪਰਿਵਾਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ ਇਹਨਾਂ ਲਾਸਟ ਫਿਰ ਸੰਤ ਬਾਬਾ ਨੇ ਛਤਰਨਾਹ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਮਸਲਾ ਉਹ ਫਿਰ ਜਿਹੜੀ ਜਥੇਬੰਦੀ ਆ ਉਹਨਾਂ ਨੇ ਇਹਨਾਂ ਦੀ ਬਾਹ ਫੜੀ ਕਹੀ ਤਾਂ ਇਨਸਾਫ ਦਿਵਾ ਕੇ ਹਟਾਂਗੇ ਹੁਣ ਪੰਜਾਬ ਦੀਆਂ ਅਲੱਗ-ਅਲੱਗ ਜ਼ਥੇਬੰਦੀਆਂ ਵਾਲਮੀਕੀ ਮਜਬੀ ਸਿੱਖ ਸਮਾਜਦੀਆਂ ਉਹਨਾਂ ਸਾਰਿਆਂ ਇੱਕ ਮਤਾ ਪਕਾਇਆ ਹੈ ਕਿ ਜਦ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਇਹਨਾਂ ਦੇ ਘਰ ਦਾ ਰਸਤਾ ਨਹੀਂ ਖੁੱਲਦਾ ਤੇ ਅਣਮਿੱਥੇ ਸਮੇਂ ਵਾਸਤੇ 에어ਪੋਰਟ ਰੋਡ ਸ਼੍ਰੀ ਅਮਰਤਸਰ ਸਾਹਿਬ ਮੀਰਾ ਕੋੜ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ 3 ਤਰੀਕ ਦਿਨ ਮੰਗਲਵਾਰ ਨੂੰ ਪਰ ਆਮ ਜਨਤਾ ਨੂੰ ਉਸ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਹਾਡੀ ਮਜਬੂਰੀ ਆ ਅਸੀਂ ਆਮ ਜਨਤਾ ਕੋ ਮਾਫੀ ਮੰਗਦੇ ਆ ਹਾਂ ਪ੍ਰਸ਼ਾਸਨ ਉੱਤੇ ਗੌਰ ਕਰੇ ਕਿ ਧਰਨਾ ਨਾ ਲੱਗਣ ਦੇਵੇ ਜੋ ਉਹਨਾਂ ਦਾ ਹੱਲ ਆ ਜੋ ਉਹਨਾਂ ਦੀ ਮਜਬੂਰੀ ਉਹਦਾ ਹੱਲ ਕੀਤਾ ਜਾਵੇ ਕਿ ਇਹ ਪਰਿਵਾਰ ਦਾ ਰਸਤਾ ਖੜਾ ਜਾਵੇ ਇਹ ਪਰਿਵਾਰ ਦੇ ਘਰ ਦੀ ਨਕਾਸੀ ਕੀਤੀ ਜਾਵੇ